ਪਹਿਲਾਂ ਮਾਫੀ ਲੈ ਕੇ ਗੁਰੂ ਤੋਂ, ਗੁਰੂ ਦੇ ਪੰਥ ਤੋਂ, ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ਼ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ, ਜਿਸ ਕਰਕੇ ਵਾਰ-ਵਾਰ ਗੁਰੂ ਦਾ ਪੰਥ ਫਤਵਾ ਉਲਟ ਦੇ ਰਿਹਾ। ਸੋ ਇਸ ਲਈ ਅਸੀਂ ਉਹ ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸੁਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ Akali Dal ਨੂੰ ਤਕੜਾ ਕਰਨ ਲਈ ਜੋ ਵੀ ਵਿਉਂਤ ਵਿਧੀ ਆ, ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ ਵੀ ਜਾਵਾਂਗੇ,
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰ ਸਕਦਾ,
ਜ਼ਰੂਰ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ। ਜਿਹੜਾ ਵੀ ਸ਼੍ਰੋਮਣੀ Akali Dal ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ, ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ।
ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ
ਪਰ ਉਹ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ।
ਪਰ ਉਹ ਤੁਹਾਡੇ ਨਾਮ ਦੇ ਨਾਲ ਇੱਕ ਲਫ਼ਜ਼ ਲੱਗ ਗਿਆ ਬਾਗੀ ਧੜਾ।
Akali Dal ਦਾ ਦੋ ਫਾੜ ਹੋਣਾ।
ਬਾਗੀ, ਤੁਸੀਂ ਬਗਾਵਤੀ ਹੋ।
ਦੇਖੋ, ਮੈਂ ਸਮਝਦਾ ਅਸੀਂ ਨਾ ਬਾਗੀਆਂ ਨਾ ਬਗਾਵਤਾ, ਅਸੀਂ ਤਾਂ ਬਲਕਿ Sri Akal Takht Sahib ਤੇ ਪੇਸ਼ ਹੋਣਾ ਬਾਗੀ ਆ। Sri Akal Takht Sahib ਤੇ ਜਾ ਕੇ ਮਾਫੀ ਮੰਗਣੀ ਬਾਗੀ ਆ। Sri Akal Takht Sahib ਤੋਂ ਗੁਰੂ ਅੱਗੇ, ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮੱਤ ਤੇ ਸ਼ਕਤੀ ਬਖਸ਼ੇ ਗੁਰੂ ਤੇ ਗੁਰੂ ਦਾ ਪੰਥ ਕਿ ਅੱਗੇ ਤੋਂ ਗਲਤੀਆਂ ਨਾ ਹੋਣ, ਅੱਗੇ ਤੋਂ ਪਾਰਟੀ ਤਕੜੀ ਮਜ਼ਬੂਤ ਹੋਵੇ, ਇਹ ਕੋਈ ਬਾਗੀਪਣਾ? ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਨੂੰ ਮਤਲਬ ਕਮਜ਼ੋਰ ਕਰਨ ਲਈ ਜਾਏਗਾ, ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾ ਰਹੇ
ਇੱਕ ਚੰਦੂਮਾਜਰਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ Akali Dal ਦਾ ਦੋ ਫਾੜ ਹੋਣਾ ਬਹੁਤ ਮੰਦਭਾਗੀ ਗੱਲ ਹੈ,
ਗਲਤ ਹੈ, ਗਲਤ ਹੈ।
ਗਲਤ ਹੈਗਾ। ਉਹਨਾਂ ਨੇ ਇਹ ਗੱਲ
ਬੰਦ ਕਮਰੇ 'ਚ ਬੈਠ ਕੇ ਗੱਲ ਸਾਰੀ ਜਿਹੜੀ ਸੁਲਝਾ ਲੈਣੀ।
ਹਾਂ। ਕਿਹਨੇ ਕਿਹਾ ਹੈ
ਗਿਆਨੀ ਹਰਪ੍ਰੀਤ ਸਿੰਘ
ਇਹ?
ਯਾਨੀ
ਉਹ ਤਾਂ ਚਲੋ ਅਸੀਂ ਤਾਂ ਅੱਜ ਤੱਕ ਕੋਈ ਪਾਰਟੀ ਵਿਰੋਧੀ, ਅੱਜ ਤਾਂ ਸਿਰਫ ਅਸੀਂ ਇੱਕ ਕਿਸਮ ਦੀ ਅਰਜ਼ੀ ਖਿਮਾ ਜਾਚਕਾ ਲਈ ਜਾ ਰਹੇ ਹਾਂ। ਇਹ ਤੋਂ ਬਾਅਦ ਤਾਂ
ਪਰ Akali Dal ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਸਭ ਕੁਝ ਮਿਲ ਗਿਆ, ਪਰ ਫੇਰ ਵੀ ਤੁਸੀਂ ਅੱਜ ਜਿਹੜੀਆਂ ਗੱਲਾਂ ਕਰ ਰਹੇ ਹੋ।
ਤੇ Akali Dal ਦੇ ਪ੍ਰਧਾਨ ਦੇ ਲਈ ਵੀ ਮੰਗ ਕੀਤੀ ਜਾਏਗੀ ਜਥੇਦਾਰ ਤੋਂ ਵੀ ਉਹਨਾਂ ਤੋਂ,
ਮੈਂ ਸਮਝਦਾ ਇਹਦੇ ਚ ਮਿਲਣ ਮਿਲਾਉਣ ਵਾਲੀ ਤਾਂ ਗੱਲ ਹੀ ਨਹੀਂ। ਅਸੀਂ ਤਾਂ ਕਿਤੇ ਨਾ ਕਿਤੇ ਗੁਰੂ ਦਾ ਸਾਥ, ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ, ਤਾਂ ਹੀ ਵਾਰ-ਵਾਰ ਫਤਵਾ Akali Dal ਤੇ ਉਲਟ ਦਿੱਤਾ ਜਾ ਰਿਹਾ।
Akali Dal ਪ੍ਰਧਾਨ ਤੋਂ ਵੀ ਮੰਗ ਕਰੋਗੇ ਸਿੰਘ ਸਾਹਿਬ ਕੀ ਕਾਰਵਾਈ ਕੀਤੀ ਜਾਵੇ?
ਤਾਂ ਉਹਦੇ ਲਈ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ, ਜੋ ਕਮੀਆਂ ਰਹੀਆਂ ਪਿੱਛੇ, ਉਹਨਾਂ ਨੂੰ ਦੂਰ ਕਰਨ ਲਈ ਮਤਲਬ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਮੱਤ ਬਖਸ਼ੇ ਗੁਰੂ ਸਾਨੂੰ ਸ਼ਕਤੀ ਬਖਸ਼ੇ।
ਸਿੰਘ ਸਾਹਿਬ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਹੋਵੇ।
ਦੇਖੋ, ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ। ਕਿਸੇ ਨੇ ਮੰਗਣੀ ਆ ਜਾਂ ਨਹੀਂ ਮੰਗਣੀ, ਇਹ ਉਹ ਤੇ ਡਿਪੈਂਡ ਕਰਦਾ।
ਪਰ ਪਹਿਲਾਂ ਕਿਉਂ ਨਹੀਂ ਮੰਗੀ ਗਈ ਮਾਫੀ?
ਬਿਲਕੁਲ, ਤਾਂ Prem Singh Chandumajra
ਪਹਿਲਾਂ ਵੀ ਮੰਗ ਸਕਦੇ ਸੀਗੇ, ਕਾਫੀ
ਪਹਿਲਾਂ ਕਿਉਂ ਨਹੀਂ?
ਪਹੁੰਚ ਚੁੱਕੇ ਨੇ, ਉਹਨਾਂ ਨੇ
ਸਮਾਂ ਹੋ ਗਿਆ, ਇੰਨੇ ਸਮੇਂ
ਕਾਫੀ
ਕਿਹਾ ਕਿ
ਤੋਂ ਬਾਅਦ ਅੱਜ ਹੀ ਕਿਉਂ ਯਾਦ ਆਇਆ?
ਕਿਉਂ ਚੁੱਪ ਰਹੇ?
ਉਹਨਾਂ ਵੱਲੋਂ ਖਿਮਾ ਯਾਚਨਾ ਦੀ ਜਿਹੜੀ ਅਰਦਾਸ ਹੈ।
ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ, ਅਸੀਂ ਤਾਂ ਕਹਿਣ ਆਏ ਆ ਵੀ ਪਹਿਲਾਂ ਜੇ ਪਹਿਲਾਂ ਮੰਗੀ ਹੁੰਦੀ ਤਾਂ ਗੁਰੂ ਦਾ ਖਾਲਸਾ ਨਾ ਨਾਰਾਜ਼ ਹੁੰਦਾ।
ਪਰ ਤੁਸੀਂ ਸਾਬਕਾ ਜਥੇਦਾਰ ਦੇ ਖਿਲਾਫ ਵੀ ਸਮਝਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਸਾਬਕਾ ਜਥੇਦਾਰ ਹਿੱਸੇਦਾਰ ਸੀਗੇ, ਉਦੋਂ ਕਿਉਂ ਨਹੀਂ ਤੁਸੀਂ
ਅਸੀਂ ਤਾਂ ਹੀ ਤਾਂ ਅਸੀਂ ਆਏ ਹਾਂ, ਤਾਂ ਹੀ ਤਾਂ ਅਸੀਂ ਕਹਿਣ ਆਏ ਆ ਵੀ ਅਸੀਂ ਉਦੋਂ
ਤਾਂ ਉਦੋਂ ਕਿਉਂ ਨਹੀਂ ਬੋਲੇ ਫਿਰ?
ਉਦੋਂ ਕਿਉਂ ਨਹੀਂ ਬੋਲੇ? ਕਾਫੀ ਸਮਾਂ ਹੋ ਗਿਆ ਨਾ ਹੁਣ ਤੇ।
ਇਹੀ ਗਲਤੀ ਅਸੀਂ ਸਾਤੋਂ ਜਿਹੜੀ ਹੋਈ ਆ, ਉਹਦੀ ਤਾਂ ਮਾਫੀ ਮੰਗਦੇ ਹੋ।
ਕਿਉਂ ਲੱਗਦਾ ਨਹੀਂ ਸਾਬਕਾ ਜਥੇਦਾਰ ਸਾਹਿਬ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਸੀ ਜੇ ਜਿਨ੍ਹਾਂ ਨੇ ਮਾਡਲ
ਸੁਖਬੀਰ ਬਾਦਲ ਕਿਉਂ ਨਹੀਂ ਮਾਫੀ ਮੰਗ ਰਹੇ?
ਇਹ ਤਾਂ ਉਹ ਤੇ ਡਿਪੈਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ, ਉਹਦੇ ਮਾਫੀ ਮੰਗਣੀ।
ਸਟੈਂਡ ਕੀਤੀ ਸੀਗੀ ਜੀ?
ਅੱਜ ਪ੍ਰਧਾਨਗੀ ਦੇ ਮੁੱਦੇ ਲੈ ਕੇ ਵੀ ਗੱਲਬਾਤ ਹੋਈ।
ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਨਹੀਂ ਹੋਣਾ?
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ
ਤੁਸੀਂ ਗਲਤੀਆਂ ਕੀਤੀਆਂ ਜਾਂ
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਕਿਹੜੀਆਂ ਕਿਹੜੀਆਂ?
ਪਾਰਟੀ ਦਾ ਨਾਮ ਨਹੀਂ,
ਆ ਕੇ ਕਰਦੇ ਆ, ਜਾ ਰਹੇ ਹੋ।
ਆ ਕੇ
ਇੱਧਰ ਆਓ। ਜੋ ਜੋ ਗਲਤੀਆਂ ਹੋਈਆਂ ਪਿਛਲੇ, ਜਿਨ੍ਹਾਂ ਤੇ ਅਸੀਂ ਕਹਿੰਦੇ ਵੀ ਗਲਤੀਆਂ ਹੋਈਆਂ,
ਚੰਦੂਮਾਜਰਾ, ਜਿਸ ਤਰ੍ਹਾਂ Akali Dal ਪਹਿਲਾਂ ਕਿਹਾ ਜਾਣੇ ਅਣਜਾਣੇ, ਕੀ ਤੁਹਾਨੂੰ ਪਤਾ ਜੀ ਕਿਹੜੀ ਜਾਣੇ ਅਣਜਾਣੇ ਸੀ ਉਹ?
ਉਹ ਅਸੀਂ ਆ ਕੇ ਕਰਦੇ ਆ ਜੀ।
ਹਾਂਜੀ,
ਬਾਕੀ ਅਸੀਂ ਆ ਕੇ
ਇਹ ਤੁਹਾਨੂੰ ਕੁਛ ਦੱਸ ਦੋ ਨਾ, ਜਾਣੇ ਅਣਜਾਣੇ ਕਿਹੜੀਆਂ ਗਲਤੀਆਂ ਸੀ ਤੁਹਾਡੀਆਂ?
ਇਹ ਅਸੀਂ
ਕਿਹੜੀਆਂ ਕਿਹੜੀਆਂ ਜਾਣੇ
ਤੁਹਾਨੂੰ ਬਾਈ ਜੀ ਸਾਰੀਆਂ ਲਿਖਤੀਆਂ, ਸਾਰੀਆਂ ਦਵਾਂਗੇ।
ਲਿਖਤੀਆਂ, ਜੀ ਚਿੱਠੀ ਲਿਖਤੀਆਂ, ਚਿੱਠੀ ਜਾਰੀ ਕਰ। ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ 'ਚ ਅਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ। ਤੇ ਅੱਗੇ ਕੀ ਕਰਨਾ ਜਥੇਦਾਰ ਸਾਹਿਬ ਨੇ।
ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂਮਾਜਰਾ ਸਾਹਿਬ, ਕਾਫੀ ਪਹਿਲਾਂ ਸਮਾਂ ਵੀ ਆਪਾਂ
ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਇਹ ਮਤਲਬ ਦੇਰੀ ਹੋਈ ਆ ਤਾਂ ਹੀ ਤਾਂ ਵਾਰ ਵਾਰ
ਪਰ ਮਾਫੀ ਹੋਰ ਕਿਹਨੂੰ ਕਿਹਨੂੰ ਮੰਗਣੀ ਚਾਹੀਦੀ ਹੈ ਵੀ ਦੱਸੋ ਨਾ, ਨਾਮ ਦੱਸੋ ਕਿਹੜੇ ਕਿਹੜੇ ਬੰਦੇ ਨੇ ਮਾਫੀ।
ਭਾਗੀ ਦਾ ਰੋਲ ਕੌਣ ਕੌਣ ਹੈ?
ਬਾਬਾ ਜੀ, ਬਾਬਾ ਜੀ, ਦੇਖ ਕੇ, ਦੇਖ ਕੇ ਬਾਬਾ ਜੀ।
ਜੀ ਜੀ, ਅਕਾਲੀ ਗਰੁੱਪ ਨੂੰ ਜਿਵੇਂ ਗੱਲਬਾਤ
ਜਾਂਦੇ ਬਾਹਰ ਦੀਆਂ ਫੋਟੋਆਂ।
ਇਸ ਕਰਕੇ ਵੀ ਸਾਡੇ ਕੋਲ ਗਲਤੀਆਂ ਹੋਈਆਂ, ਸਾਨੂੰ ਜੋ ਗਲਤੀਆਂ ਦੀ ਸਜ਼ਾ ਬਣਦੀ ਹੈ ਦਿਓ, ਅਸੀਂ ਤੁਹਾਡੇ ਕੋਲ ਪੇਸ਼ ਹੋਵਾਂਗੇ।
ਉਹ ਕਿਹੜੀਆਂ ਗਲਤੀਆਂ ਸਰ ਛੋਟੇ ਸਾਹਿਬ ਜਿਹੜੀਆਂ ਮਾਫ?
ਉਹ ਤੁਹਾਨੂੰ ਮੈਂ ਦੱਸਦਾ, ਬਰਗਾੜੀ ਵਾਲੀ ਤੇ ਸੌਦੇ ਸਾਹਿਬ ਵਾਲੀ ਤੇ ਕਈ ਚੀਜ਼ਾਂ।
ਪਰ ਉਹ ਕਹਿੰਦੇ ਸਭ ਕੁਝ ਲੈਣ ਤੋਂ ਬਾਅਦ ਹੁਣ ਮਾਫੀਨਾਮਾ ਕਰਨਾ, ਕੀ ਗੱਲ?
ਦੇਖੋ ਜੀ, ਮਾਫੀ ਮੰਗਣੀ ਤੇ ਵੱਡੀ ਗੱਲ ਆ, ਤੇ ਚਾਹੀਦਾ ਤਾਂ ਉਦੋਂ ਹੀ ਸੀਗਾ।
ਪਰ ਸੁਖਬੀਰ ਸਿੰਘ ਬਾਦਲ ਤਾਂ ਮਾਫੀ ਮੰਗ ਚੁੱਕੇ ਨੇ ਪਹਿਲਾਂ ਹੀ, ਮੰਗ ਚੁੱਕੇ ਨੇ ਮਾਫੀ।
ਲੇਕਿਨ ਸੁਖਬੀਰ ਹੋਣਾ ਵੱਲੋਂ ਮਾਫੀ ਮੰਗ ਲਿੱਤੀ ਗਈ ਹੈ। ਸੁਖਬੀਰ ਨਾਲ ਤੇ ਮਾਫੀ ਮੰਗ ਲਈ ਹੈ ਅਕਾਲ ਤਖਤ
ਸੁਖਬੀਰ ਸਿੰਘ ਦੀ ਮਾਫੀ ਵਿਧੀ ਵਿਧਾਨ ਦੇ ਮੁਤਾਬਕ ਨਹੀਂ ਸੀ।
ਸਾਹਮਣੇ ਜੀ।
ਮਾਫੀ ਤਾਂ ਬਰਨਾਲੇ ਨੇ ਵੀ ਮੰਗੀ ਸੀ, ਗਲ 'ਚ ਪੱਟੀ ਪਾ ਕੇ ਸੇਵਾ ਵੀ ਲਵਾਈ ਸੀ।
ਹੂੰ ਹੂੰ
ਤੇ ਲੋਕ ਲੋਕ ਕੇ ਮਾਫੀ ਇੱਥੇ ਗੁਰੂ ਘਰ 'ਚ ਤੇ ਵੱਡੇ ਤੋਂ ਵੱਡੇ ਬੰਦੇ ਨੂੰ ਨੀਵ ਤੇ ਆਉਣਾ ਚਾਹੀਦਾ, ਉਹਨੂੰ ਖੁੱਲ੍ਹ ਕੇ ਮਾਫੀ ਮੰਗਣੀ ਚਾਹੀਦੀ, ਲਿਖ ਕੇ ਵੀ ਮੇਰੇ ਕੋਲ ਆਹ ਗਲਤੀਆਂ ਹੋਈਆਂ।
ਹੂੰ ਨਹੀਂ, ਪਰ ਉਹਨਾਂ ਜੋੜੇ ਝਾੜੇ ਸਾਫ਼ ਕੀਤੇ, ਸਭ ਕੁਝ ਕੀਤਾ।
ਉਹਨਾਂ ਦੀ ਉਹ ਐਵੇਂ
ਛੋਟੇਪੁਰ ਪ੍ਰਧਾਨ ਕੌਣ ਹੋਣਾ ਚਾਹੀਦਾ Akali Dal ਦਾ?
ਇਹ ਜੋ ਵਾਹਿਗੁਰੂ ਬਣਾਊਗਾ ਜੀ।
ਨਹੀਂ, ਹਰਪ੍ਰੀਤ ਸਿੰਘ ਇਹਨਾਂ ਨੇ ਕਿਹਾ ਕਿ ਜੇਕਰ ਮੈਨੂੰ ਅਗਰ ਅਪਰੋਚ ਕੀਤੀ ਜਾਏਗੀ ਤੇ ਮੈਂ ਵਿਚਾਰ ਕਰ ਸਕਦਾ।
ਛੋਟੇਪੁਰ ਸਾਹਿਬ, ਕੀ ਲੱਗਦਾ ਹੈ ਕਿ
ਇਹ ਹਰਪ੍ਰੀਤ ਹੀ ਦੱਸ ਸਕਦਾ ਜਾਂ ਇਹ ਦੱਸ ਸਕਦਾ ਕਿ ਮੈਂ ਤੇ
ਕੀ ਲੱਗਦਾ ਉਸ ਸਮੇਂ ਦੇ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜੀ?
ਨਹੀਂ, ਪਰ ਤੁਸੀਂ ਗਿਆਨੀ ਉਸ ਵੇਲੇ
ਉਸ ਵੇਲੇ ਦੇ ਗੁਰਬਚਨ ਸਿੰਘ ਹੋਣਾ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜੇ ਤੁਸੀਂ ਸਮਝਦੇ ਹੋ ਜੀ?
ਦੇਖੋ, ਲਿਖ ਕੇ ਦਿੱਤਾ ਜੀ ਗੁਰਬਚਨ ਸਿੰਘ ਹੁਣਾਂ ਦਾ ਨਾਮ, ਆਪੇ ਪੁੱਛਣਗੇ।
ਹਾਂਜੀ, ਤੁਸੀਂ
ਉਹ
ਪਰ ਤੁਸੀਂ ਕੀ ਸਮਝਦੇ ਹੋ Akali Dal ਦਾ ਜੋ ਅੱਜ ਅਕਸ ਹੋ ਗਿਆ, ਇਸ ਦਾ ਉਭਾਰਨ ਦਾ ਕੀ ਤਰੀਕਾ
ਨਾਮ ਲਿਖ ਕੇ ਦਿੱਤਾ ਜੀ, ਨਾਮ ਲਿਖਿਆ ਗਿਆ ਜੀ।
ਮੈਂ ਤੇ ਇਹਦਾ ਹਿੱਸਾ ਨਹੀਂ ਸੀਗਾ, ਮੈਂ ਤੇ ਇਹਨਾਂ ਨੂੰ ਨਾਲ ਲੈ ਕੇ ਆਇਆ ਵਾਂ, ਇਹਨਾਂ ਦੇ ਨਾਲ ਆਇਆ ਤੇ ਮੈਂ ਤੇ ਇਸ ਚੀਜ਼ ਦਾ ਹਿੱਸਾ ਹੀ ਨਹੀਂ ਸੀ।
ਜੀ? ਹੂੰ
ਮੈਂ ਤਾਂ ਸਰਕਾਰ ਤੇ ਹੈ ਹੀ ਨਹੀਂ, ਮੈਂ ਤਾਂ ਆਇਆ ਨੂੰ ਮੈਨੂੰ ਤਾਂ 6 ਮਹੀਨੇ ਹੋਏ।
ਜੀ ਹਾਂਜੀ, ਨਹੀਂ, ਪਰ ਫਿਰ ਵੀ ਕੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਸਮੇਂ ਦੇ ਵਿੱਚ Akali Dal ਦੇ ਹਾਲਾਤ ਬਣੇ ਨੇ, ਇੱਕਦਮ ਹਾਸ਼ੀਏ ਤੇ ਆਉਣਾ?
ਉਹ ਬੜੇ ਬੜੇ ਸਹੀ ਨੇ Akali Dal.
e-Mission Punjabi.